ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅ, ਚੰਦੂਮਾਜਰਾ ਸਾਹਿਬ, ਅ, ਲਗਾਤਾਰ ਕੰਪੇਨ ਚੱਲ ਰਹੀ ਹੈ, ਅੱਜ ਮੋਹਾਲੀ ਦੇ ਵਿੱਚ ਦਫ਼ਤਰ ਵੀ ਖੋਲ੍ਹ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਮੈਨੂੰ ਬੜੀ ਖੁਸ਼ੀ ਆ, ਭਾਵੇਂ ਚੋਣ ਪ੍ਰਚਾਰ ਨੂੰ ਬਹੁਤ ਦਿਨ ਹੋ ਗਏ, ਪਰ ਅੱਜ ਮਹਾਂਪੁਰਸ਼ਾਂ ਦੇ ਤੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦੇ ਚਰਨ ਪਵਾ ਕੇ, ਗੁਰੂ ਦੀ ਗੋਦ ਦੇ ਵਿੱਚ ਬੈਠ ਕੇ, ਅਰਦਾਸ ਕਰਕੇ ਦਫ਼ਤਰ ਦਾ ਉਦਘਾਟਨ ਜਿਹੜਾ ਹੈੱਡ ਆਫਿਸ ਦਾ ਮੋਹਾਲੀ ਦੇ ਵਿੱਚ ਅਸੀਂ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਦਾ ਕੀਤਾ। ਸੋ ਮੈਨੂੰ ਬੜੀ ਖੁਸ਼ੀ ਆ ਕਿ ਲੋਕਾਂ ਨੇ ਜਿਵੇਂ ਅਹ, ਮਤਲਬ ਸੱਦੇ ਤੇ ਸਾਡੇ ਤੇ ਆਏ ਨੇ, ਬੜਾ ਇਹ ਜਿੱਤ ਦੀਆਂ ਨਿਸ਼ਾਨੀਆਂ ਨੇ। ਔਰ ਮੈਂ ਸਮਝਦਾ ਕਿ ਅੱਜ ਪੰਜਾਬ ਦਾ ਮਾਹੌਲ ਜਿਹੜਾ, ਦੇਸ਼ ਦੀ ਰਾਜ ਸੱਤਾ ਦਾ ਮਾਹੌਲ ਜਿਹੜਾ ਬੜਾ ਸਪਸ਼ਟ ਨਜ਼ਰ ਆ ਰਿਹਾ ਕਿ ਦੇਸ਼ ਦੀ ਰਾਜ ਸੱਤਾ ਤੇ ਖੇਤਰੀ ਪਾਰਟੀਆਂ ਦਾ ਦਬਦਬਾ ਰਹੇਗਾ। ਦੇਸ਼ ਦੀ ਰਾਜ ਸੱਤਾ ਦੀ ਚਾਬੀ ਖੇਤਰੀ ਪਾਰਟੀਆਂ ਦੇ ਹੱਥ ਆਏਗੀ। ਜਦੋਂ ਵੀ ਖੇਤਰੀ ਪਾਰਟੀਆਂ ਦਾ ਦਬਦਬਾ ਦੇਸ਼ ਦੀ ਰਾਜਨੀਤੀ 'ਚ ਆਇਆ ਤੇ ਸੱਤਾ ਦੀ ਚਾਬੀ ਖੇਤਰੀ ਪਾਰਟੀਆਂ ਦੇ ਹੱਥ ਆਈ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰੀ ਰਹੀ ਆ। ਤੇ ਗੁਰੂ ਨੇ ਹ- ਆਸਾਰ ਐਸੇ ਬਣਾਏ ਨੇ ਕਿ ਆ ਰਹੀ ਚੱਲ ਰਹੀ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਖੇਤਰੀ ਪਾਰਟੀਆਂ ਦੇ ਹੱਕ ਵਿੱਚ ਭੁਗਤਣਗੇ ਔਰ ਸੱਤਾ ਜਿਹੜੀ ਆ ਖੇਤਰੀ ਪਾਰਟੀਆਂ ਦੇ ਹੱਥ ਆਏਗੀ ਤੇ ਸਰਦਾਰੀ ਸ਼੍ਰੋਮਣੀ ਅਕਾਲੀ ਦਲ ਕੋਲ ਹੋਏਗੀ। ਇਹ ਅੱਜ ਰਾਜਨੀਤੀ ਦੇ ਆਸਾਰ ਇਸ ਤਰ੍ਹਾਂ ਸਪਸ਼ਟ ਨਜ਼ਰ ਆ ਰਹੇ ਨੇ, ਕਿਉਂਕਿ ਮੁਲਕ ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਪਾਰਟੀ ਤੇ ਆਪ ਪਾਰਟੀ ਨੇ ਲੋਕਾਂ ਨੂੰ ਲੜਾ ਕੇ, ਲੋਕਾਂ ਨੂੰ ਵੰਡ ਕੇ ਰਾਜ ਸੱਤਾ ਹਥਿਆਉਣ ਦੇ ਮਨਸੂਬੇ ਰਚੇ ਸੀ, ਉਹ ਸਾਜ਼ਿਸ਼ ਉਹਨਾਂ ਦੀ ਨੰਗੀ ਹੋ ਗਈ। ਔਰ ਕਾਂਗਰਸ ਤੇ ਬੀਜੇਪੀ ਨੇ ਸਾਂਝ ਪਾ ਕੇ ਪੰਜਾਬੀਆਂ ਨੂੰ ਜਲੀਲ ਕਰਨ ਲਈ, ਪੰਜਾਬੀਆਂ ਦੀ ਤੋਹੀਨ ਕਰਨ ਲਈ, ਪੰਜਾਬੀਆਂ ਨੂੰ ਲੁੱਟਣ ਤੇ ਕੁੱਟਣ ਲਈ ਕੇਂਦਰ ਸਰਕਾਰ ਨਾਲ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਾਲ ਅੰਦਰ ਖਾਤੇ ਜਿਹੜਾ ਸਮਝੌਤਾ ਕੀਤਾ ਸੀ, ਉਹ ਜੱਗ ਜ਼ਾਹਰ ਹੋ ਗਿਆ। ਸੋ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਇੱਜ਼ਤ ਤੇ ਅਣਖ ਲਈ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਪਾਰਟੀ ਆ ਜਿਹੜੀ ਮੈਦਾਨ ਦੇ ਵਿੱਚ ਆ ਕੇ ਨਿੱਤਰੀ ਆ। ਤੇ ਇਹ ਜਿਹੜੀ ਪੰਜਾਬੀਆਂ ਨੂੰ ਲੁੱਟਣ ਤੇ ਕੁੱਟਣ ਦੀ ਸਾਂਝ ਸੀ ਆਪ ਤੇ ਕਾਂਗਰਸ ਦੀ ਕੇਂਦਰ ਸਰਕਾਰ ਦੇ ਨਾਲ ਰਲ ਕੇ, ਉਹ ਨੰਗੀ ਹੋ ਗਈ। ਔਰ ਪੰਜਾਬ ਦੇ ਲੋਕ ਪੰਜਾਬੀ ਹੋਣ ਦੇ ਨਾਤੇ, ਪੰਜਾਬੀਅਤ ਦੀ ਭਾਵਨਾ ਨੂੰ ਰੱਖ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਕੇ ਖੜਨਗੇ, ਐਸਾ ਸਾਨੂੰ ਵਿਸ਼ਵਾਸ ਆ, ਐਸੀ ਸਾਨੂੰ ਆਸ ਆ। ਔਰ ਮੈਂ ਮਹਿਸੂਸ ਕਰ ਰਿਹਾ ਕਿ ਜਿਸ ਤਰ੍ਹਾਂ ਲੋਕਾਂ ਨੇ ਪਾਰਟੀਬਾਜ਼ੀ, ਧੜੇਬੰਦੀ ਤੋਂ ਉੱਪਰ ਉੱਠ ਕੇ ਨਿਰੋਲ ਸ਼੍ਰੋਮਣੀ ਅਕਾਲੀ ਦਲ ਦੀ ਹੱਕ ਸੱਚ ਦੀ ਲੜਾਈ ਦੇ ਵਿੱਚ ਸਾਥ ਦੇਣ ਦਾ ਫੈਸਲਾ ਕੀਤਾ, ਸਾਡੀ ਜਿਹੜੀ ਪੰਜਾਬ ਬਚਾਓ ਯਾਤਰਾ ਸੀ ਜਿਹੜਾ ਉਹਨੂੰ ਭਰਵਾਂ ਹੁੰਗਾਰਾ ਮਿਲਿਆ, ਪੰਜਾਬ ਬਚਾਓ ਯਾਤਰਾ ਦੀ ਜਿਹੜੀ ਸਫਲਤਾ ਹੈ ਉਹ ਪੰਜਾਬੀਆਂ ਦੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਪਿਆਰ ਤੇ ਸਤਿਕਾਰ ਦੀ ਨਿਸ਼ਾਨੀ ਆ। ਸੋ ਅੱਜ ਇੱਕ ਕਿਸਮ ਦੀ ਚੋਣ ਮੁਹਿੰਮ ਜਿਹੜੀ ਆ, ਉਹਦਾ ਅਸੀਂ ਪ੍ਰਚਾਰ ਜਿਹੜਾ ਹੈ ਫਾਰਮਲ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ। ਕੱਲ੍ਹ ਨੂੰ ਦੂਜਾ ਸੈੱਟ ਕਾਗਜ਼ਾਂ ਦਾ ਭਰਨਾ, ਭਾਵੇਂ ਇੱਕ ਸੈੱਟ ਕਾਗਜ਼ਾਂ ਦਾ ਦਸ ਤਰੀਕ ਨੂੰ ਮੈਂ ਦਾਖਲ ਕਰਾਇਆ ਸੀ ਡਿਪਟੀ ਕਮਿਸ਼ਨਰ ਜਿਹੜੇ ਆਰ ਓ ਨੇ ਸਾਡੇ ਇਸ ਲੋਕ ਸਭਾ ਸੀਟ ਦੇ, ਰੋਪੜ ਜਾ ਕੇ ਆਪਣੇ ਸਾਥੀਆਂ ਨਾਲ, ਪਰ ਕੱਲ੍ਹ ਨੂੰ ਠੀਕ ਇੱਕ ਵਜੇ, ਚੌਦਾਂ ਤਰੀਕ ਨੂੰ ਇੱਕ ਵਜੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ, ਉਹ ਵੀ ਸਾਡੇ ਨਾਲ ਮੋਰਿੰਡੇ ਤੋਂ ਕਾਫਲੇ ਦੇ ਰੂਪ ਦੇ ਵਿੱਚ ਚਮਕੌਰ ਸਾਹਿਬ ਨੂੰ ਹੋ ਕੇ ਰੋਪੜ ਪਹੁੰਚਣਗੇ ਤੇ ਇੱਕ ਵਜੇ ਅਸੀਂ ਕੱਲ੍ਹ ਨੂੰ ਕਾਗਜ਼ਾਂ ਦਾ ਦੂਜਾ ਸੈੱਟ ਦਾਖਲ ਕਰਾਉਣਾ ਤੇ ਫਿਰ ਸ੍ਰੀ ਅਨੰਦਪੁਰ ਸਾਹਿਬ ਪੰਜਾਬ ਬਚਾਓ ਯਾਤਰਾ ਜਿਹੜੀ ਆ, ਇਹ ਸ੍ਰੀ ਅਨੰਦਪੁਰ ਸਾਹਿਬ ਪਹੁੰਚੇਗੀ ਕੱਲ੍ਹ ਨੂੰ ਤੇ ਪੰਜਾਬ ਦੇ ਵਿੱਚ ਸੈਂਕੜੇ ਪਿੰਡਾਂ ਤੋਂ ਹੋ ਕੇ ਹਜ਼ਾਰਾਂ ਕਿਲੋਮੀਟਰ ਦਾ ਪਾਂਡਾ ਤੈਅ ਕਰਕੇ ਇਹ ਯਾਤਰਾ ਜਿਹੜੀ ਹੈ ਪੰਜਾਬ ਬਚਾਓ ਯਾਤਰਾ ਕੱਲ੍ਹ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਸਮਾਪਤ ਹੋਈ।
ਜੋ ਸਰ ਚੰਦੂਮਾਜਰਾ ਸਾਹਿਬ, ਪੰਜ ਕੋਣਾ ਮੁਕਾਬਲਾ ਇਸ ਵਾਰ ਅਨੰਦਪੁਰ ਸਾਹਿਬ ਤੇ ਹੋ ਗਿਆ। ਦੋ ਤੁਹਾਡੇ ਸਹਿਯੋਗੀ ਰਹੇ ਨੇ ਬੀਜੇਪੀ ਤੇ ਅਹ, ਜਿਹੜੇ ਬਸਪਾ ਵਾਲੇ, ਕਿਉਂਕਿ ਜਸਵੀਰ ਸਿੰਘ ਗੜੀ ਖੁਦ ਅਨੰਦਪੁਰ ਸਾਹਿਬ ਤੋਂ ਮੈਦਾਨ ਤੇ ਨੇ। ਅਕਾਲੀ ਦਲ ਨੂੰ ਇਹਦਾ ਫਾਇਦਾ ਹੋਣ ਵਾਲਾ, ਕਿੰਨਾ ਨੁਕਸਾਨ ਹੋਣਾ?
ਦੇਖੋ, ਗੱਲ ਇਹ ਆ, ਇੱਕ ਪਾਸੇ ਪੰਜਾਬ ਆ ਜਿਹਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰਦਾ, ਇੱਕ ਪਾਸੇ ਦਿੱਲੀ ਆ ਜਿਹਦੇ ਨਾਲ ਸਾਰੀਆਂ ਪਾਰਟੀਆਂ ਰਲੀਆਂ ਹੋਈਆਂ ਨੇ। ਤੇ ਜਦੋਂ ਦਿੱਲੀ ਤੇ ਪੰਜਾਬ ਦਾ ਜੰਗ ਸ਼ੁਰੂ ਹੋਇਆ ਤੇ ਸਾਰੇ ਲੋਕ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੋਏ ਨੇ ਤੇ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕ ਜਿਹੜੇ ਉਹ ਬਹੁਤ ਥੋੜੀ ਗਿਣਤੀ 'ਚ ਰਹਿ ਜਾਂਦੇ ਨੇ। ਸੋ ਸਾਡੀ ਜਿੱਤ ਦੀ ਇਹੀ ਨਿਸ਼ਾਨੀ ਆ ਕਿ ਜਿਹੜੇ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕ ਨੇ, ਉਹ ਚਾਰ ਪੰਜ ਹਿੱਸਿਆਂ 'ਚ ਵੰਡੇ ਹੋਏ ਨੇ ਤੇ ਪੰਜਾਬ ਪ੍ਰਤੀ ਸੁਹਿਰਦ ਪਹੁੰਚ ਰੱਖਣ ਵਾਲੇ ਪੰਜਾਬੀ ਦੇ ਮਦਈ ਲੋਕ ਜਿਹੜੇ ਨੇ, ਉਹ ਕੇਵਲ ਇੱਕ ਥਾਂ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ। ਸੋ ਇਸ ਕਰਕੇ ਜਿੱਤ ਯਕੀਨੀ ਆ, ਜਦੋਂ ਪੰਜਾਬ ਵਿਰੋਧੀ ਲੋਕ ਚਾਰ ਪੰਜ ਜਗ੍ਹਾ ਫਟੇ ਹੋਣ ਤੇ ਪੰਜਾਬੀ ਲੋਕ ਜਿਹੜੇ ਇੱਕ ਥਾਂ ਖੜੇ ਹੋਣ, ਸੋ ਇਹ ਤੋਂ ਵਧੀਆ ਜਿੱਤ ਦੀਆਂ ਨਿਸ਼ਾਨੀਆਂ ਕੋਈ ਹੋ ਨਹੀਂ ਸਕਦੀਆਂ।
ਠੀਕ ਹੈ, ਧੰਨਵਾਦ।